ਇੱਕ ਤੁਸੀਂ ਵੀ ਦੇਖਿਆ ਸੁਣਿਆ ਹੋਵੇਗਾ, ਲੋਕਾਂ ਨੂੰ ਇਹ ਦਿ- ਦਿੱਕਤਾਂ ਮੁਸ਼ਕਲਾਂ ਵੀ ਬਹੁਤ ਆਉਂਦੀਆਂ ਨੇ ਕਿ ਜੋ ਲੋਕਲ ਗਵਰਨਮੈਂਟ ਦੀਆਂ ਲੈਂਡਸ ਨੇ, ਯੂਐਲਬੀਜ਼ ਨੇ, ਅਰਬਨ ਲੋਕਲ ਬਾਡੀਜ਼, ਉਹਦੇ ਵਿੱਚ ਬਹੁਤ ਥਾਵਾਂ ਦੇ ਉੱਪਰ ਅ, ਕਿਤੇ ਸਕੂਲ ਬਣੇ ਹੋਏ ਨੇ, ਕਿਤੇ ਹਸਪੀਟਲਸ ਬਣੇ ਹੋਏ ਨੇ, ਕਿਤੇ ਕੋਈ ਹੋਰ ਸਰਕਾਰੀ ਸੰਸਥਾਵਾਂ, ਪਬਲਿਕ ਓਰੀਐਂਟਡ ਸੰਸਥਾਵਾਂ ਬਣੀਆਂ ਹੋਈਆਂ ਨੇ। ਅ, ਉਹ ਇੱਕ ਤਰੀਕੇ ਨਾਲ ਇਲੀਗਲ ਪੋਜੀਸ਼ਨ ਦੇ ਵਿੱਚ ਇਲੀਗਲ ਆਕੂਪੈਂਟ ਨੇ ਉਹ, ਪਰ ਉਹਦੇ ਵਿੱਚ ਮੁਸ਼ਕਿਲ ਦਿੱਕਤ ਇਹ ਆ ਜਾਂਦੀ ਹੈ ਕਿ ਉਸ ਪਾਰਟਿਕੂਲਰ ਮਹਿਕਮੇ ਨੂੰ ਕਿ ਸਕੂਲ ਬਣਿਆ ਹੋਇਆ ਹੈ ਜਾਂ ਹਸਪੀਟਲ ਬਣਿਆ ਹੋਇਆ ਹੈ ਤੇ ਅੰਟਿਲ ਐਂਡ ਅਨਲੈਸ ਉਹ ਲੈਂਡ ਹੈ ਜਿਹੜੀ ਜੇ ਉਸ ਡਿਪਾਰਟਮੈਂਟ ਦੇ ਨਾਂ ਨਹੀਂ ਹੈਗੀ ਤਾਂ ਡਿਪਾਰਟਮੈਂਟ ਪੈਸਾ ਨਹੀਂ ਲਾ ਸਕਦਾ। That means ਉਹ ਅਪਗ੍ਰੇਡੇਸ਼ਨ ਵਗੈਰਾ ਉਹਦੀ ਨਹੀਂ ਹੁੰਦੀ ਹੈਗੀ। ਸੋ ਇੱਕ ਗਵਰਨਮੈਂਟ ਟੂ ਗਵਰਨਮੈਂਟ ਟ੍ਰਾਂਸਫਰ ਦੇ ਤਹਿਤ ਲੋਕਲ ਗਵਰਨਮੈਂਟ ਦੀ ਯੂਐਲਬੀ ਦੀ ਲੈਂਡ ਹੈ, ਸਕੂਲ ਹਸਪੀਟਲ ਬਣਿਆ ਹੋਇਆ ਹੈ, ਉਹ ਲੈਂਡਸ ਨੇ ਜਿਹੜੀਆਂ, ਉਹ ਜ਼ਮੀਨਾਂ ਨੇ ਜਿਹੜੀਆਂ ਅਲੋਂਗ ਵਿਦ the property, ਉਹ ਅ, ਉਸ ਪਾਰਟਿਕੂਲਰ ਡਿਪਾਰਟਮੈਂਟ ਨੂੰ, ਉਸ ਪਾਰਟਿਕੂਲਰ ਸੰਸਥਾ ਨੂੰ, ਮਹਿਕਮੇ ਨੂੰ ਟ੍ਰਾਂਸਫਰ ਕਰਨ ਦੀ ਜਿਹੜੀ ਅੱਜ ਕਲੀਅਰੈਂਸ ਹੈ ਉਹ ਦਿੱਤੀ ਗਈ ਹੈ, ਤਾਂ ਕਿ ਜਿੱਥੇ ਕਿਤੇ ਵੀ ਇਹੋ ਜਿਹੀ ਕੋਈ ਇਸ਼ੂ ਹੈਗਾ ਤੇ ਉਹ ਕੰਸਰਨਡ ਮਹਿਕਮੇ ਨੂੰ ਟ੍ਰਾਂਸਫਰ ਹੋ ਜੇ ਤੇ ਉਹਨਾਂ ਦੀ ਅਪਕੀਪ, ਅਪਗ੍ਰੇਡੇਸ਼ਨ ਔਰ ਸਾਂਭ ਸੰਭਾਲ ਹੈ ਜਿਹੜੀ ਉਹ ਪਾਰਟਿਕੂਲਰ ਡਿਪਾਰਟਮੈਂਟ ਕਰ ਲੇ। ਸੋ ਇਹ ਇੱਕ ਬਹੁਤ ਮ, ਵੱਡਾ ਮਸਲਾ ਸੀਗਾ, ਮਸਲਾ ਮ, ਬਹੁਤ ਵੱਡਾ ਸੀਗਾ, ਮੁਸ਼ਕਲਾਂ ਵੱਡੀਆਂ ਸੀਗਾ ਤੇ ਇਹਨੂੰ ਅੱਜ ਸਰ- ਪੰਜਾਬ ਸਰਕਾਰ ਨੇ ਹੱਲ ਕੀਤਾ ਹੈ।